ਅਕਾਲ ਜੀ, ਮੈਂ ਹਾਂ ਅਰਸ਼ਦੀਪ ਕੌਰ ਸੰਧੂ ਤੇ ਗੱਲ ਕਰਦੇ ਹਾਂ 2022 ਦੀਆਂ ਵਿਧਾਨ ਸਭਾ ਦੀਆਂ ਚੋਣਾਂ ਦੇ ਵਿੱਚ ਜੋ ਹੈ ਅਰਵਿੰਦ kejriwal ਦੇ ਮੂੰਹ ਨੂੰ ਨਹੀਂ, ਹਾਲਾਂਕਿ ਜੋ ਨੇ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ, ਉਹਨਾਂ ਦੇ ਮੂੰਹ ਨੂੰ ਤੜਾ ਤੜ ਵੋਟਾਂ ਪਈਆਂ, ਕਿਉਂਕਿ ਉਹ ਉਸ ਟਾਈਮ ਜੋ ਪੰਜਾਬ ਦੇ ਲੋਕਾਂ ਦੀ ਗੱਲ ਕਰਦੇ ਸੀ, ਕਿਸਾਨਾਂ ਦੇ ਹੱਕ ਦੇ ਵਿੱਚ ਗੱਲਾਂ ਕਰਦੇ ਸੀ, ਤਾਂ ਉਹਨਾਂ ਨੂੰ ਧੜਾ ਧੜ ਵੋਟਾਂ ਪਾਈਆਂ ਗਈਆਂ। ਤਾਂ ਅਰਵਿੰਦ kejriwal ਵੱਲੋਂ ਚਿਹਰਾ ਐਲਾਨਿਆ ਗਿਆ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਦਾ। ਭਗਵੰਤ ਸਿੰਘ ਮਾਨ ਹਮੇਸ਼ਾ ਇਹੀ ਕਹਿੰਦੇ ਨਜ਼ਰ ਆਉਂਦੇ ਨੇ ਕਿ ਮੈਂ ਭ੍ਰਿਸ਼ਟਾਚਾਰ ਦਾ ਕੋਈ ਪੈਸਾ ਨਹੀਂ ਖਾਵਾਂਗਾ, ਇਹ ਮੇਰੇ ਨਾਲ ਜ਼ਹਿਰ ਦੇ ਬਰਾਬਰ ਹੈ। ਜੇਕਰ ਗੱਲ ਕਰੀਏ ਤਾਂ ਕਾਫੀ ਜੋ ਪਹਿਲਾਂ ਵੀ ਮੁੱਖ ਮੰਤਰੀ ਆਏ ਪੰਜਾਬ ਦੇ ਵਿੱਚ, ਤਾਂ ਉਹਨਾਂ ਕਾਫੀ ਭ੍ਰਿਸ਼ਟਾਚਾਰ ਘੁਟਾਲਿਆਂ ਦੇ ਵਿੱਚ ਵੀ ਉਹਨਾਂ ਨੂੰ ਉਹਨਾਂ ਦੇ ਨਾਮ ਜੋ ਬਦਨਾਮ ਕੀਤੇ ਗਏ ਜਾਂ ਉਹ ਇਹਨਾਂ ਘੁਟਾਲਿਆਂ ਦੇ ਵਿੱਚ ਫਸੇ ਨਜ਼ਰ ਆਏ। ਲੇਕਿਨ ਹਾਲੇ ਤੱਕ ਸਿਫਤ ਕਰਨੀ ਪਏਗੀ ਜੋ ਹੈ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ, ਕਿਉਂਕਿ ਉਹ ਇਹ ਇਮਾਨਦਾਰੀ ਦਾ ਸਬੂਤ ਦਿੰਦੇ ਨਜ਼ਰ ਆਉਂਦੇ ਨੇ। ਚਾਹੇ ਪੰਜਾਬ ਦੇ ਵਿੱਚ ਜੋ ਖਜ਼ਾਨਾ ਹੈ ਉਹਦਾ ਜਲੂਸ ਨਿਕਲਿਆ ਪਿਆ, ਲੇਕਿਨ ਭਗਵੰਤ ਸਿੰਘ ਮਾਨ ਕਹਿੰਦੇ ਨੇ ਕਿ ਮੈਂ ਭ੍ਰਿਸ਼ਟਾਚਾਰੀ ਦਾ ਪੈਸਾ ਨਹੀਂ ਖਾ ਸਕਦਾ, ਇਹ ਮੇਰੇ ਲਈ ਜ਼ਹਿਰ ਦੇ ਬਰਾਬਰ ਹੈ। ਲੇਕਿਨ ਇਸ ਦੇ ਉਲਟ ਹੀ ਜੋ ਅਰਵਿੰਦ kejriwal ਹੈ, ਉਹਨਾਂ ਕੋਲੋਂ ਇਹ ਗੱਲ ਮਨਜ਼ੂਰ ਨਹੀਂ ਹੈ, ਕਿਉਂਕਿ ਅਰਵਿੰਦ kejriwal ਜੋ 40,000 ਕਰੋੜ ਜ਼ਮੀਨ ਐਕਵਾਇਰ ਹੋਣੀ ਹੈ ਪੰਜਾਬ ਦੇ ਵਿੱਚ, ਉਹ ਕਿਤੇ ਨਾ ਕਿਤੇ ਲਾਲਚ ਦੇ ਸਿਰ ਤੇ ਕੰਮ ਕਰ ਰਹੇ ਨੇ। ਜੇਕਰ ਗੱਲ ਕਰੀਏ ਤੇ ਉਹਨਾਂ ਦਾ ਸਾਥ ਦੇ ਰਹੇ ਨੇ ਹਰਪਾਲ ਸਿੰਘ ਚੀਮਾ ਤੇ ਦੂਸਰੇ ਪਾਸੇ ਕੁਲਤਾਰ ਸਿੰਘ ਸੰਧਵਾਂ ਤੇ ਇੱਕ ਗੁਪਤ ਨਾਮ ਵੀ ਮੰਤਰੀ ਦਾ ਨਿਕਲ ਕੇ ਸਾਹਮਣੇ ਆ ਰਿਹਾ ਹੈ। ਜੇਕਰ ਗੱਲ ਕਰੀਏ ਤਾਂ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਨੂੰ ਦਬਾਇਆ ਜਾ ਰਿਹਾ ਹੈ। ਸੂਤਰਾਂ ਦੇ ਹਵਾਲੇ ਤੋਂ ਇਹ ਵੀ ਖਬਰ ਨਿਕਲ ਕੇ ਸਾਹਮਣੇ ਆ ਰਹੀ ਹੈ ਕਿ ਜੋ ਭਗਵੰਤ ਸਿੰਘ ਮਾਨ ਤੇ ਉਹਨਾਂ ਦੀ ਧਰਮ ਪਤਨੀ ਨੂੰ ਦਿੱਲੀ ਦੇ ਵਿੱਚ ਬੁਲਾਇਆ ਗਿਆ ਤੇ ਉਹਨਾਂ ਨੂੰ ਦਬਾਇਆ ਜਾ ਰਿਹਾ ਹੈ ਅਰਵਿੰਦ kejriwal ਵੱਲੋਂ ਕਿ ਉਹ ਤੇ ਉਹਨਾਂ ਦੇ ਨਾਲ ਜੋ ਕੁਲਤਾਰ ਸਿੰਘ ਸੰਧਵਾਂ ਨੇ ਜਾਂ ਹਰਪਾਲ ਸਿੰਘ ਚੀਮਾ, ਕਿ ਉਹ ਮੁੱਖ ਮੰਤਰੀ ਦੀ ਜੋ ਹੈ ਆਪਣੀ ਗੱਦੀ ਛੱਡ ਦੇਣ। ਉਹ ਚਾਹੁੰਦੇ ਨੇ ਕਿ ਮੁੱਖ ਮੰਤਰੀ ਤੋਂ ਉਹ ਆਪਣੀ ਜੋ ਗੱਦੀ ਛੱਡ ਦੇਣ ਤੇ ਉਹ ਰਾਜ ਸਭਾ ਮੈਂਬਰ ਬਣ ਕੇ ਜੋ ਪੰਜਾਬ ਦੇ ਹੱਕਾਂ ਦੀ ਗੱਲ ਕਰਨ, ਮੁੱਦੇ ਚੱਕਣ, ਲੇਕਿਨ ਉਹ ਹਟਾਉਣਾ ਚਾਹੁੰਦੇ ਨੇ। ਲੇਕਿਨ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਅੜ ਗਏ ਨੇ। ਉਹਨਾਂ ਨੇ ਕਿਹਾ ਕਿ ਮੈਂ ਮੁੱਖ ਮੰਤਰੀ ਦੀ ਜੋ ਹੈ ਸੀਟ ਨਹੀਂ ਛੱਡਾਂਗਾ, ਮੈਂ ਇਮਾਨਦਾਰੀ ਨਾਲ ਕੰਮ ਕਰ ਰਿਹਾ, ਮੈਨੂੰ ਲੋਕਾਂ ਨੇ ਚੁਣਿਆ ਹੈ। ਤਾਂ ਇਸ ਤਰ੍ਹਾਂ ਦੀਆਂ ਕਾਫੀ ਗੱਲਾਂ ਨਿਕਲ ਕੇ ਸਾਹਮਣੇ ਆ ਰਹੀਆਂ ਨੇ। ਤੇ ਦੂਸਰੇ ਪਾਸੇ ਇਹ ਵੀ ਤੁਹਾਨੂੰ ਦੱਸ ਦਿੰਦੇ ਆ ਕਿ ਜੋ ਅਰਵਿੰਦ kejriwal 2027 ਦੇ ਵਿੱਚ ਵੀ ਇਹੀ ਕਹਿੰਦੇ ਨਜ਼ਰ ਆ ਰਹੇ ਸੀ ਕਿ ਮੈਂ ਜੋ ਹੈ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਨੂੰ ਖੜਾ ਕਰਾਂਗਾ, ਤਾਂ ਉਹ ਇਹਨਾਂ ਗੱਲਾਂ ਤੋਂ ਵੀ ਕਿਤੇ ਨਾ ਕਿਤੇ ਪਿੱਛੇ ਹੱਥ ਹਟਾਉਂਦੇ ਨਜ਼ਰ ਆ ਰਹੇ ਨੇ। ਜੇਕਰ ਗੱਲ ਕਰੀਏ ਤਾਂ ਦਿੱਲੀ ਦੀਆਂ ਸਰਕਾਰਾਂ ਵੱਖ-ਵੱਖ ਸਮੇਂ ਤੇ ਬਣਦੀਆਂ ਰਹੀਆਂ, ਲੇਕਿਨ ਉਹਨਾਂ ਨੇ ਹਮੇਸ਼ਾ ਹੀ ਪੰਜਾਬ ਦੇ ਨਾਲ ਧੋਖਾ ਕੀਤਾ ਹੈ ਤੇ ਇਹਦਾ ਵੀ ਸਬੂਤ ਹੁਣ ਸਾਹਮਣੇ ਆ ਰਿਹਾ ਹੈ।
ਦੂਸਰੇ ਪਾਸੇ ਗੱਲ ਕਰਦੇ ਹਾਂ, ਪੰਜਾਬ ਦੇ ਵਿੱਚ ਮੁੱਖ ਮੰਤਰੀ ਭ੍ਰਿਸ਼ਟਾਚਾਰ ਤੇ ਕਿ ਇਹ ਕਹਿੰਦੇ ਨੇ ਕਿ ਮੈਂ ਭ੍ਰਿਸ਼ਟਾਚਾਰੀ ਖਤਮ ਕਰਨੀ ਹੈ, ਨਾ ਕਿ ਮੈਂ ਆਪਣਾ ਭ੍ਰਿਸ਼ਟਾਚਾਰੀ ਦੇ ਵਿੱਚ ਆਉਣਾ ਹੈ। ਤਾਂ ਇਹ ਚੀਜ਼ਾਂ ਜੋ ਅਰਵਿੰਦ kejriwal ਤੋਂ ਬਰਦਾਸ਼ਤ ਨਹੀਂ ਹੋ ਰਹੀਆਂ। ਦੂਸਰੇ ਪਾਸੇ ਉਹ ਇਹ ਵੀ ਕਹਿ ਰਹੇ ਨੇ ਕਿ ਜੋ 40 ਕਰੋੜ ਜ਼ਮੀਨ ਐਕਵਾਇਰ ਹੋਈ ਹੈ, ਉਹ ਸਾਰਾ ਕੰਮ ਟ੍ਰਾਂਸਪੇਰੈਂਟ ਹੋਣਾ ਚਾਹੀਦਾ ਹੈ, ਕਿਉਂਕਿ ਜੋਗਿੰਦਰ ਸਿੰਘ ਉਗਰਾਹਾਂ ਨੇ ਕਿਹਾ ਹੈ ਕਿ 25 ਜੁਲਾਈ ਨੂੰ ਉਹ ਆਪਣਾ ਧਰਨਾ ਲਾਉਣਗੇ ਤੇ 15 ਜੁਲਾਈ ਨੂੰ ਜੋ ਸ਼੍ਰੋਮਣੀ ਅਕਾਲੀ ਦਲ ਦੇ ਪ੍ਰਧਾਨ ਸੁਖਬੀਰ ਸਿੰਘ ਬਾਦਲ ਨੇ, ਉਹ ਵੀ ਕਹਿ ਰਹੇ ਨੇ ਲੈਂਡ ਪੂਲਿੰਗ ਪਾਲਿਸੀ ਦੀ ਧੱਕੇ ਨਾਲ ਜ਼ਮੀਨ ਅਕਵਾਇਰ ਕੀਤੀ ਗਈ ਹੈ। ਤਾਂ ਇਹ ਜੋ ਗੱਲਾਂ ਨਿਕਲ ਕੇ ਸਾਹਮਣੇ ਆ ਰਹੀਆਂ ਨੇ, ਜੇਕਰ ਗੱਲ ਕਰੀਏ ਤਾਂ ਅਰਵਿੰਦ kejriwal ਦੇ ਅੰਦਰ ਜੋ ਲਾਲਚ ਆ ਰਿਹਾ ਹੈ, ਜਾਂ ਗੱਲ ਕਰੀਏ, ਹਾਲਾਂਕਿ ਇਹ ਸਿੱਧੇ ਸਿੱਧੇ ਲਫ਼ਜ਼ਾਂ ਦੇ ਵਿੱਚ ਜੋ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਨੇ ਕਿਹਾ ਹੈ ਕਿ ਜਿੰਨੀ ਦੇਰ ਮੈਂ ਪੰਜਾਬ ਦੇ ਵਿੱਚ ਬੈਠਾ ਹਾਂ, ਮੈਂ ਇਹ ਜੋ ਲੈਂਡ ਪੂਲਿੰਗ ਪਾਲਿਸੀ ਹੈ ਉਹਦੀ ਸਹੀ ਵਰਤੋਂ ਕੀਤੀ ਜਾਏਗੀ, ਨਾ ਕਿ ਦੁਰਵਰਤੋਂ ਕੀਤੀ ਜਾਏਗੀ, ਤਾਂ ਉਹਦਾ ਫਾਇਦਾ ਜੋ ਪੰਜਾਬ ਦੇ ਲੋਕਾਂ ਨੂੰ ਹੋ ਸਕੇ। ਲੇਕਿਨ ਇਹਦੇ ਖਿਲਾਫ ਜੋ ਅਰਵਿੰਦ kejriwal ਨੇ, ਉਹ ਕਿਤੇ ਨਾ ਕਿਤੇ ਖੜੇ ਦਿਖਾਈ ਦੇ ਰਹੇ ਨੇ ਤੇ ਪੰਜਾਬ ਦੇ ਮੁੱਖ ਮੰਤਰੀ ਨੂੰ ਪੰਜਾਬ ਦੀ ਗੱਦੀ ਤੋਂ ਵੀ ਲਹਿਣ ਦੀ ਗੱਲ ਕਰ ਰਹੇ ਨੇ। ਲੇਕਿਨ ਪੰਜਾਬ ਦੇ ਮੁੱਖ ਮੰਤਰੀ ਹਾਲੇ ਦੇ ਵਿੱਚ ਆਪਣੇ ਲੋਕਾਂ ਦੇ ਨਾਲ ਖੜੇ ਦਿਖਾਈ ਦੇ ਰਹੇ ਨੇ, ਨਾ ਕਿ ਉਹ ਆਪਣੀ ਸੀਟ ਛੱਡ ਕੇ ਕਿਸੇ ਹੋਰ ਨੂੰ ਦੇਣ ਵਾਲੇ ਨੇ। ਤਾਂ ਇਹ ਜੋ ਅਹਿਮ ਖਬਰ ਸੂਤਰਾਂ ਤੋਂ ਨਿਕਲ ਕੇ ਸਾਹਮਣੇ ਆ ਰਹੀ ਹੈ, ਬਾਕੀ ਜੋ ਵੀ ਜਾਣਕਾਰੀ ਆਏਗੀ ਸਾਂਝੀ ਕਰਾਂਗੇ। ਧੰਨਵਾਦ।